ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇਸ ਸਮੇਂ ਅੰਮ੍ਰਿਤਸਰ ਦੇ Majitha ਦੇ ਵਿੱਚ ਹੰਗਾਮਾ ਹੋਇਆ ਹੋਇਆ ਕਿਉਂਕਿ ਉੱਥੇ ਪੰਜਾਬ ਪੁਲਿਸ ਦੇ ਕੁਝ ਅਫਸਰ ਤੇ ਕੁਝ ਮੁਲਾਜ਼ਮ ਉੱਥੇ ਪਹੁੰਚੇ ਸੀ Ganieve Kaur Majithia ਦੇ ਦਫ਼ਤਰ ਨੂੰ ਸੀਲ ਕਰਨ। ਉਸ ਵੇਲੇ ਹੰਗਾਮਾ ਹੋ ਗਿਆ ਜਦੋਂ Ganieve Kaur Majithia ਨੇ ਉਹਨਾਂ ਤੋਂ ਸਰਚ ਵਾਰੰਟ ਮੰਗੇ ਅਤੇ ਪੁੱਛਿਆ ਕਿ ਕਿਸ ਕਪੈਸਿਟੀ 'ਚ ਤੁਸੀਂ ਇਸ ਦਫ਼ਤਰ ਨੂੰ ਸੀਲ ਕਰਨ ਪਹੁੰਚੇ ਹੋ, ਤਾਂ ਉਸ ਸਮੇਂ ਪੁਲਿਸ ਅਫਸਰਾਂ ਕੋਲ ਕੋਈ ਬਹੁਤ ਮਾਕੂਲ ਜਵਾਬ ਨਹੀਂ ਸੀ, ਕਿਉਂਕਿ ਉਸ ਵੇਲੇ ਇਹ ਕਿਹਾ ਜਾ ਰਿਹਾ ਸੀ ਕਿ bikram singh majithia, ਜਿਨ੍ਹਾਂ ਨੂੰ ਵਿਜੀਲੈਂਸ ਨੇ ਕੁਝ ਦਿਨ ਪਹਿਲਾਂ ਗ੍ਰਿਫਤਾਰ ਕੀਤਾ, ਕੁਝ ਹੀ ਦੇਰ ਦੇ ਵਿੱਚ Majitha ਲੈ ਕੇ ਪਹੁੰਚ ਰਹੀ ਹੈ ਕੁਝ ਜਾਂਚ ਕਰਨ ਦੇ ਹਿਸਾਬ ਨਾਲ। ਪਰ ਉਸ ਤੋਂ ਪਹਿਲਾਂ ਹੀ Majitha ਦੇ ਵਿੱਚ ਜੋ Ganieve Kaur Majithia Majitha ਦੇ ਐਮਐਲਏ ਨੇ, ਉਹਨਾਂ ਦੇ ਦਫ਼ਤਰ ਦੇ ਬਾਹਰ ਪੁਲਿਸ ਪਹੁੰਚ ਗਈ ਤੇ ਉਸ ਦਫ਼ਤਰ ਨੂੰ ਸੀਲ ਕਰਨ ਲੱਗੀ। ਉਸੇ ਵੇਲੇ ਹੰਗਾਮਾ ਹੋ ਗਿਆ। ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਂਦੇ ਹਾਂ ਜਦੋਂ ਇਹ ਪੂਰਾ ਹੰਗਾਮਾ ਹੋਇਆ, ਕਿਉਂਕਿ ਆਪਣੇ ਸਮਰਥਕਾਂ ਦੇ ਨਾਲ Ganieve Kaur Majithia ਉੱਤੇ ਪਹੁੰਚੇ ਸਨ। ਉਹਨਾਂ ਨੇ ਇੱਕੋ ਹੀ ਸਵਾਲ ਪੁੱਛਿਆ ਕਿ ਕਿਸ ਕਪੈਸਿਟੀ ਦੇ ਵਿੱਚ ਤੁਸੀਂ ਪਹੁੰਚੇ ਹੋ, ਜੇਕਰ ਪਹੁੰਚੇ ਹੋ ਤਾਂ ਸਰਚ ਵਾਰੰਟ ਦਿਖਾਓ। ਉਸ ਸਮੇਂ ਅਫਸਰ ਉਹਨਾਂ ਦੇ ਸਾਹਮਣੇ ਕੱਚਾ ਜਿਹਾ ਹੁੰਦਾ ਨਜ਼ਰ ਆਇਆ, ਕਿਉਂਕਿ ਉਸ ਦੇ ਕੋਲ ਕੋਈ ਸਿੱਧਾ ਸਿੱਧਾ ਜਵਾਬ ਨਹੀਂ ਸੀ, ਸਗੋਂ ਇਹ ਕਹਿੰਦਾ ਨਜ਼ਰ ਆਇਆ ਕਿ ਸਾਡੇ ਜੋ ਸੀਨੀਅਰ ਨੇ ਉਹ ਪਹੁੰਚ ਰਹੇ ਨੇ, ਉਸ ਤੋਂ ਬਾਅਦ ਤੁਹਾਨੂੰ ਜਵਾਬ ਮਿਲੇਗਾ। ਪਰ ਉਸ ਤੋਂ ਪਹਿਲਾਂ ਹੀ Ganieve Kaur Majithia ਦਾ ਜੋ ਦਫ਼ਤਰ ਹੈ ਉਸ ਨੂੰ ਪੁਲਿਸ ਨੇ ਘੇਰਾ ਪਾ ਲਿਆ। ਸੈਂਕੜਿਆਂ ਦੀ ਉੱਥੇ ਦਰਜਨਾਂ ਦੀ ਗਿਣਤੀ ਦੇ ਵਿੱਚ ਪੁਲਿਸ ਵਾਲੇ ਪਹੁੰਚ ਗਏ ਤੇ ਲੋਕਾਂ ਨੂੰ ਕੰਟਰੋਲ ਕਰਨ ਲੱਗੇ। ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਵਰਕਰ ਉੱਥੇ ਪਹੁੰਚੇ ਹੋਏ ਸਨ, ਵਿਰੋਧ ਕਰ ਰਹੇ ਸੀ, ਉਹਨਾਂ ਨੂੰ ਵੀ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਵਿਰੋਧ ਵਜੋਂ Ganieve Kaur Majithia ਨੇ ਆਪਣੇ ਦਫ਼ਤਰ ਦੇ ਬਾਹਰ ਜੋ ਪੌੜੀਆਂ ਬਣੀਆਂ ਹੋਈਆਂ ਨੇ ਉੱਥੇ ਹੀ ਬੈਠ ਕੇ ਪ੍ਰਦਰਸ਼ਨ ਕਰਨ ਦਾ ਫੈਸਲਾ ਕੀਤਾ ਤੇ ਪੁਲਿਸ ਵਾਲਿਆਂ ਨੂੰ ਸਵਾਲ ਪੁੱਛੇ, ਪਰ ਉਹਨਾਂ ਕੋਲ ਮਾਕੂਲ ਜਵਾਬ ਨਹੀਂ ਸੀ। ਤੁਹਾਨੂੰ ਤਸਵੀਰਾਂ ਮੁੜ ਕੇ ਦਿਖਾਈਏ। ਇਹ ਤਸਵੀਰ ਇਸ ਸਮੇਂ ਇੱਕ ਪਾਸੇ ਤਸਵੀਰ ਹੈ bikram singh majithia ਤੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਉਹਨਾਂ ਦੇ ਦਫ਼ਤਰ ਦੀ, ਤੇ ਨਾਲ ਹੀ ਉਹ ਕਾਲਾ ਗੇਟ ਤੁਸੀਂ ਦੇਖ ਰਹੇ ਹੋ ਜਿੱਥੇ ਪੁਲਿਸ ਮੁਲਾਜ਼ਮ ਖੜੇ ਨੇ, ਇਹੀ ਮੇਨ ਗੇਟ ਹੈ ਤੇ ਇਸੇ ਨੂੰ ਹੀ ਸੀਲ ਕੀਤਾ ਗਿਆ। ਤੇ ਦੂਜੇ ਪਾਸੇ ਜਦੋਂ ਪੁਲਿਸ ਅਧਿਕਾਰੀ ਉੱਥੇ ਪਹੁੰਚੇ ਹੋਏ ਸੀ, ਉਹਨਾਂ ਨੂੰ Ganieve Kaur Majithia ਸਵਾਲ ਪੁੱਛਦੇ ਨਜ਼ਰ ਆਏ ਕਿ ਕਿਸ ਕਪੈਸਿਟੀ ਤੁਸੀਂ ਪਹੁੰਚੇ ਹੋ, ਤਾਂ ਤੁਸੀਂ ਪੁਲਿਸ ਵਾਲੇ ਦੇ ਚਿਹਰੇ ਦੇ ਹਾਵ ਭਾਵ ਦੇਖ ਸਕਦੇ ਹੋ, ਕਿਉਂਕਿ ਉਸ ਦੇ ਕੋਲ ਕੋਈ ਸਿੱਧਾ ਸਿੱਧਾ ਜਵਾਬ ਨਹੀਂ ਸੀ। ਇਹ ਗੱਲ ਠੀਕ ਹੈ ਕਿ ਕਾਨੂੰਨ ਦੇ ਤਹਿਤ ਤੁਸੀਂ ਕਾਰਵਾਈ ਕਰਨ ਦੇ ਅਧਿਕਾਰੀ ਹੋ, ਕਾਨੂੰਨ ਦੇ ਤਹਿਤ ਤੁਸੀਂ ਕਾਰਵਾਈ ਕਰਨੀ, ਕਿਉਂਕਿ ਇਹ ਤੁਹਾਡੀ ਡਿਊਟੀ ਵੀ ਬਣਦੀ ਹੈ। ਪਰ ਜਦੋਂ ਜਿਸ ਸ਼ਖਸ ਦੇ ਉੱਪਰ ਜਿਸ ਸ਼ਖਸ ਦੇ ਦਫ਼ਤਰ ਨੂੰ ਸੀਲ ਕਰਨ ਪਹੁੰਚੇ ਹੋ ਜਾਂ ਉੱਥੇ ਸਰਚ ਕਰਨ ਪਹੁੰਚੇ ਹੋ, ਤਾਂ ਉੱਥੇ ਜੋ ਉਸ ਦਫ਼ਤਰ ਦਾ ਨੁਮਾਇੰਦਾ ਹੈ ਉਸ ਦੀਆਂ ਸਵਾਲਾਂ ਦੇ ਜਵਾਬ ਵੀ ਦੇਣੇ ਬਣਦੇ ਨੇ। ਤਾਂ ਇਹ ਤਸਵੀਰ ਉਸ ਤੋਂ ਬਾਅਦ ਬਣੀ ਜਦੋਂ Ganieve Kaur Majithia ਨੇ ਡਟ ਕੇ ਪੁਲਿਸ ਦਾ ਮੁਕਾਬਲਾ, ਅਸੀਂ ਤਾਂ ਉਸ ਤਰ੍ਹਾਂ ਨਹੀਂ ਕਵਾਂਗੇ, ਪਰ ਪੁਲਿਸ ਨੂੰ ਸਵਾਲ ਪੁੱਛੇ ਤੇ ਉਹਨਾਂ ਸਾਹਮਣੇ ਡਟ ਗਏ ਕਿ ਜੋ ਮੇਰੇ ਸਵਾਲ ਨੇ ਉਹਨਾਂ ਦਾ ਜਵਾਬ ਦਿਓ ਤੇ ਕਾਨੂੰਨ ਦੇ ਤਹਿਤ ਤੁਸੀਂ ਸਰਚ ਕਰ ਸਕਦੇ ਹੋ। Ganieve Kaur Majithia ਆਪਣੇ ਸਮਰਥਕਾਂ ਦੇ ਨਾਲ ਦਫ਼ਤਰ ਦੇ ਕੋਲ ਬੈਠ ਗਏ ਤੇ ਉਹਨਾਂ ਨੇ ਉਸ ਵੇਲੇ ਤੱਕ ਪ੍ਰਦਰਸ਼ਨ ਜਾਰੀ ਰੱਖਿਆ ਜਦੋਂ ਤੱਕ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਮਿਲਿਆ। ਤੁਸੀਂ ਦੇਖ ਰਹੇ ਹੋ ਕਿ Ganieve Kaur Majithia ਇੱਕ ਪਾਸੇ ਬੈਠੇ ਨੇ, ਦੂਜੇ ਪਾਸੇ ਪੁਲਿਸ ਮੁਲਾਜ਼ਮ ਸੜਕ ਦੇ ਉੱਪਰ ਕਰੀਬ ਕਰੀਬ ਨਾਕਾ ਲਾ ਕੇ ਬੈਠੇ ਨੇ ਤਾਂ ਕਿ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਇੱਥੇ ਨਾ ਪਹੁੰਚ ਸਕਣ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਕਾਰਵਾਈ ਇਸ ਕਰਕੇ ਹੋ ਰਹੀ ਕਿਉਂਕਿ ਪਿਛਲੀ ਪੱਚੀ ਤਰੀਕ ਨੂੰ bikram singh majithia ਨੂੰ ਵਿਜੀਲੈਂਸ ਨੇ ਘਰ ਦੇ ਉੱਪਰ ਛਾਪੇਮਾਰੀ, ਸਵੇਰੇ ਦੇ ਸਮੇਂ ਛਾਪੇਮਾਰੀ ਕੀਤੀ ਜਦੋਂ ਪੂਰਾ ਪਰਿਵਾਰ ਨਾਸ਼ਤਾ ਕਰਨ ਦੀ ਤਿਆਰੀ ਕਰ ਰਿਹਾ ਸੀ। ਉਸ ਵੇਲੇ ਵਿਜੀਲੈਂਸ ਦੇ ਅਧਿਕਾਰੀ ਪਹੁੰਚਦੇ ਨੇ ਅੰਦਰ, ਕਈ ਕਾਫੀ ਦੇਰ ਤੱਕ ਉੱਥੇ ਬਹਿਸਬਾਜ਼ੀ ਹੁੰਦੀ ਹੈ ਤੇ ਬਹਿਸਬਾਜ਼ੀ ਤੋਂ ਬਾਅਦ bikram singh majithia ਨੂੰ ਵਿਜੀਲੈਂਸ ਆਪਣੇ ਨਾਲ ਮੋਹਾਲੀ ਦੇ ਲਈ ਲੈ ਕੇ ਰਵਾਨਾ ਹੁੰਦੀ, ਕਿਉਂਕਿ ਮੋਹਾਲੀ ਦੇ ਵਿੱਚ ਹੀ ਉਹਨਾਂ ਦੇ ਖਿਲਾਫ ਕੇਸ ਦਰਜ ਕਰਵਾਇਆ ਗਿਆ ਸੀ। ਆਮਦਨ ਨਾਲੋਂ ਵੱਧ ਜਾਇਦਾਦ ਇਕੱਠਾ ਕਰਨ ਦਾ ਇਲਜ਼ਾਮ ਲਗਾਇਆ ਗਿਆ ਸੀ bikram singh majithia ਦੇ ਉੱਪਰ। ਉਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਤੇ ਜੋ ਵਿਜੀਲੈਂਸ ਹੈ ਵੱਖ-ਵੱਖ ਥਾਵਾਂ ਤੇ ਲੈ ਕੇ ਜਾ ਰਹੀ, ਕਿਉਂਕਿ ਉਸ ਨੂੰ bikram singh majithia ਦਾ ਰਿਮਾਂਡ ਹਾਸਲ ਹੋਇਆ। ਇਹ ਵੀ ਖਬਰ ਆਈ ਕਿ ਹਿਮਾਚਲ ਦੇ ਵਿੱਚ ਕਿਸੇ ਕਈ ਥਾਵਾਂ ਦੇ ਉੱਪਰ ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਤੇ ਅੱਜ ਖਬਰ ਇਹ ਆ ਰਹੀ ਹੈ ਕਿ Majitha ਦੇ ਵਿੱਚ bikram singh majithia ਨੂੰ ਲੈ ਕੇ ਵਿਜੀਲੈਂਸ ਕਿਸੇ ਵੀ ਵੇਲੇ ਪਹੁੰਚ ਸਕਦੀ ਹੈ। ਉਸੇ ਦੇ ਤਹਿਤ ਪੰਜਾਬ ਪੁਲਿਸ ਦੇ ਅਧਿਕਾਰੀ ਆਪਣੇ ਮੁਲਾਜ਼ਮਾਂ ਦੇ ਨਾਲ Ganieve Kaur Majithia ਦਾ ਜੋ ਇਹ ਦਫ਼ਤਰ ਹੈ ਇੱਥੇ ਪਹੁੰਚ ਕੇ ਇਸ ਦਫ਼ਤਰ ਨੂੰ ਸੀਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਉਸੇ ਵੇਲੇ ਇੱਥੇ ਹੰਗਾਮਾ ਹੋ ਗਿਆ। Ganieve Kaur Majithia ਜੋ ਅਕਸਰ ਮੀਡੀਆ ਦੇ ਵਿੱਚ ਆਉਂਦੇ ਤਾਂ ਨੇ ਪਰ ਕਿਸੇ ਖਾਸ ਕਾਰਨਾਂ ਕਰਕੇ ਆਉਂਦੇ ਨੇ, ਪਰ ਜਦੋਂ ਤੋਂ ਉਹਨਾਂ ਦੇ ਪਤੀ ਯਾਨੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ bikram singh majithia ਖਿਲਾਫ ਇੱਕ ਕਾਰਵਾਈ ਹੋਈ ਹੈ, ਉਹਨਾਂ ਨੇ ਪੂਰਾ ਮੋਰਚਾ ਸੰਭਾਲਿਆ ਹੋਇਆ ਤੇ ਜਿਵੇਂ ਹੀ ਕਾਨੂੰਨਨ ਕਾਰਵਾਈ ਹੋ ਰਹੀ ਹੈ ਜਾਂ ਪੁਲਿਸ ਦੀ ਕਾਰਵਾਈ ਹੋ ਰਹੀ ਹੈ, ਉਹ ਹਰ ਉਹ ਸਵਾਲ ਪੁੱਛ ਰਹੇ ਜੋ ਇੱਕ ਨਾਗਰਿਕ ਹੋਣ ਦੇ ਨਾਤੇ, ਇੱਕ ਲੀਡਰ ਹੋਣ ਦੇ ਨਾਤੇ ਸਵਾਲ ਪੁੱਛਿਆ ਜਾਣਾ ਚਾਹੀਦਾ। ਇਸ ਦੇ ਤਹਿਤ ਜਦੋਂ ਪੁਲਿਸ ਵਾਲੇ ਪਹੁੰਚੇ ਆਪਣੀ ਨਫਰੀ ਦੇ ਨਾਲ ਤੇ ਉਹਨਾਂ ਦੇ ਸਵਾਲਾਂ ਦਾ ਜਵਾਬ ਉਹ ਤਸੱਲੀ ਬਖਸ਼ ਨਹੀਂ ਦੇ ਸਕੇ। ਤਾਂ ਜੋ ਇਹ ਮੌਕਾ ਬਣਿਆ ਸੀ ਤੁਹਾਨੂੰ ਦਿਖਾਈਏ ਆਖਿਰਕਾਰ ਕੀ ਸੁਣਨ ਦੀ ਕੋਸ਼ਿਸ਼ ਵੀ ਕਰਦੇ ਹਾਂ ਕਿ ਆਖਿਰਕਾਰ ਕਿਸ ਤਰ੍ਹਾਂ ਦੀ ਗੱਲਬਾਤ ਹੋ ਰਹੀ ਸੀ ਔਰ ਕਿਹੜੇ-ਕਿਹੜੇ ਸਵਾਲ Ganieve Kaur Majithia ਉਸ ਸਮੇਂ ਪੁੱਛ ਰਹੇ ਸੀ।
ਮੇਰੀ ਤੁਹਾਡੇ ਅੱਗੇ ਰਿਕੁਐਸਟ ਹੈ, ਮੇਰੀ ਡਿਊਟੀ ਹੈ, ਮੇਰੀ ਨਾ ਰਿਕੁਐਸਟ ਮੰਨੋ, ਸਮਝੋ, ਸਮਝੋ ਮੇਰੀ।
ਮੇਰੀ ਵੀ ਹੈ। ਮੈਨੂੰ ਮੈਂ ਸਮਝਦੀ ਹਾਂ ਤੁਹਾਡੀ ਡਿਊਟੀ ਹੈ, ਪਰ ਜੋ ਡਿਊਟੀ ਮੈਂ I understand ਜੀ, I understand, ਪਰ ਜਿਹੜੀ ਡਿਊਟੀ ਹੈ ਨਾ ਜੀ, you are the protector of law, not just order.
ਹਾਂਜੀ, ਠੀਕ ਹੈ ਜੀ, Okay ਓਕੇ।
You are the protector of law as well. ਹਾਂਜੀ, ਕਿ ਤੁਸੀਂ ਮੇਰੇ ਦਫ਼ਤਰ 'ਚ ਸਰਚ ਕਰਨ ਲੱਗੇ ਹੋ, ਹੈ ਨਾ?
ਨਹੀਂ, ਮੈਂ ਨਹੀਂ ਕਰ ਰਿਹਾ ਜੋ ਵੀ ਹੈਗਾ, ਪਰ ਜੋ ਸਾਨੂੰ ਜੋ ਆਰਡਰ ਹੈਗਾ।
ਨਹੀਂ, ਤੁਸੀਂ ਨਹੀਂ, ਵਿਜੀਲੈਂਸ ਵਾਲੇ ਸਰਚ ਕਰਨ ਲੱਗੇ ਹੈ, ਹੈ ਨਾ? ਨਹੀਂ ਨਹੀਂ, ਓਕੇ, ਤੁਹਾਨੂੰ ਆਰਡਰਸ ਹੈ, ਠੀਕ ਹੈ, ਠੀਕ ਹੈ, ਤੁਸੀਂ ਆਪਣੀ ਡਿਊਟੀ ਕਰ ਰਹੇ ਹੋ, ਤੁਹਾਨੂੰ ਆਰਡਰਸ ਹੈ, ਸਰਚ ਕਰਨ ਲੱਗੇ ਹੈ। ਜਦ ਅੰਮ੍ਰਿਤਸਰ ਸਰਚ ਹੋਈ ਸੀ ਸਾਡੇ ਘਰ, ਵਿਜੀਲੈਂਸ ਵਾਲੇ ਆਏ ਸੀਗੇ।
ਠੀਕ ਹੈ, ਠੀਕ ਹੈ,
I was present there.
Okay.
I did not interfere in the search. ਉੱਥੇ ਵੀ ਮੈਂ ਪ੍ਰੈਜ਼ੈਂਟ ਸੀ ਨਾ।
ਆਪ ਮੇਰੀ ਮੇਰੀ ਗੱਲ ਸੁਣੋ ਨਾ, ਮੇਰੀ ਗੱਲ ਸੁਣੋ। ਉਸ ਸਮੇਂ ਤੁਸੀਂ ਆਪਣੇ ਘਰ ਦੇ ਵਿੱਚ ਹੀ ਹੈਗੇ ਸੀ, ਤੁਹਾਡੇ ਸਾਹਿਬ ਵੀ ਘਰ ਦੇ ਵਿੱਚ ਹੀ ਹੈਗੇ, ਤੁਹਾਡੇ ਬੱਚੇ ਵੀ ਸਾਰੇ ਅੰਦਰ ਹੈਗੇ ਸੀ ਉੱਥੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ,
ਹੁਣ ਇਸ ਟਾਈਮ ਇੱਥੇ ਕੋਈ ਅੰਦਰ ਤੁਹਾਡੇ ਕੋਈ ਲੇਬਰ ਦੇ ਦੋ ਬੰਦੇ ਜੋ ਵੀ ਹੈਗਾ, I don't know, ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਹੁਣ ਸਾਨੂੰ ਜਿਹੜੇ ਆਰਡਰ ਹੋਏ ਆ, ਅਸੀਂ ਉਹਦੀ ਕੰਪਲਾਈਂਸ ਕਰਨੀ ਹੈ, ਪਲੀਜ਼।
ਨਹੀਂ ਨਹੀਂ, ਤੁਹਾਨੂੰ ਜਿਹੜੇ ਆਰਡਰ ਹੋਏ ਹੈ ਤਾਂ ਮਤਲਬ ਕਿ ਮੇਰਾ ਆਫਿਸ ਆਹ ਹੈ, ਆਹ ਤਾਂ ਨਹੀਂ ਹੈ।
ਹਾਂਜੀ,
I am not going into my office. I'll stand outside. You let me sit outside my office.
Sir, office outside,
ਤੁਸੀਂ ਮੀਡੀਆ ਨੂੰ ਇੱਥੇ ਰੱਖ ਦਿਓ। ਤੁਸੀਂ ਇੱਥੇ ਮੀਡੀਆ ਟ੍ਰਾਇਲ ਕਿਉਂ ਕਰ ਰਹੇ ਹੋ?
ਤੁਸੀਂ ਆਫਿਸ ਤੇ ਆਊਟਸਾਈਡ ਕਿਉਂ ਖੜ?
You want to do a media trial?
ਨਹੀਂ, ਮੈਂ ਨਹੀਂ ਟ੍ਰਾਇਲ ਕਰਦਾ, ਮੈਂ ਤਾਂ ਤੁਹਾਡੇ ਅੱਗੇ ਰਿਕੁਐਸਟ ਕਰ ਰਿਹਾ ਹੱਥ ਜੋੜ ਕੇ, ਵੱਡੀ ਭੈਣ ਹੋ ਤੁਸੀਂ ਮੇਰੇ,
ਇੱਥੇ ਮੀਡੀਆ ਟ੍ਰਾਇਲ ਹੋ ਰਹੀ ਹੈ। ਤੁਸੀਂ ਤੁਸੀਂ ਚਲੋ, ਤੁਸੀਂ ਇੱਥੇ ਕਿਉਂ ਤਮਾਸ਼ਾ ਬਣਾ ਰਹੇ ਹੋ ਮੀਡੀਆ ਦੇ ਸਾਹਮਣੇ? ਮੈਨੂੰ ਉੱਥੇ ਬੈਠ ਲੈਣ ਦਿਓ quietly. The media is outside.
ਤੁਸੀਂ ਪਲੀਜ਼ ਇੱਥੇ ਬਹਿ ਜਾਓ। I request you, please, request you,
ਚਲੋ ਜੀ, ਤੁਸੀਂ ਬੁਲਾਓ ਆਪਨੇ, please get your okay, I understand ਜੀ, I understand.
I request you, I request you,
D S P Sahib, you ਤੁਸੀਂ ਕਿੰਨੀ ਦੇਰ ਚ ਆ ਰਹੇ ਹੋ ਤੁਹਾਡੇ ਸੀਨੀਅਰ ਆਫੀਸਰ, ਇਹ ਤਾਂ ਦੱਸੋ।
please ਮੇਰੀ ਮਜਬੂਰੀ ਸਮਝੋ। Within one hour only.
One hour?
ਹਾਂ,
One hour?
Please request.
You want me to sit outside my outside over here on the road for one hour?
ਤੁਸੀਂ ਮੇਰੇ ਆਫਿਸ 'ਚ ਬੈਠ ਜਾਓ।
ਨਹੀਂ, ਮੈਂ ਕਿਉਂ ਆਫਿਸ 'ਚ ਬੈਠਾ ਤੁਹਾਡੇ?
ਇੱਥੇ ਇੱਥੇ ਸਾਨੂੰ ਜਿਹੜੇ ਆਰਡਰ ਹੋਏ ਆ ਨਾ, ਅਸੀਂ ਉਹ ਕੰਪਲਾਈਂਸ ਕਰਦੇ ਹਾਂ।
ਤੁਸੀਂ ਇਹ ਸਾਰੀ ਗੱਲਬਾਤ ਸੁਣੀ, Ganieve Kaur Majithia ਜਦੋਂ ਪੁਲਿਸ ਵਾਲਿਆਂ ਤੋਂ ਸਵਾਲ ਪੁੱਛਦੇ ਨਜ਼ਰ ਆਏ, ਕਿਉਂਕਿ ਹਰ ਇਸ ਜਮਹੂਰੀਅਤ ਦੇ ਵਿੱਚ ਹਰ ਉਸ ਸ਼ਖਸ ਨੂੰ ਸਵਾਲ ਪੁੱਛਣ ਦਾ ਅਧਿਕਾਰ ਹੈ ਜਿਸ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ Ganieve Kaur Majithia ਦੇ ਜੋ ਸਵਾਲ ਨੇ, ਉਹਦਾ ਤਸੱਲੀ ਬਖਸ਼ ਜਵਾਬ ਜੋ ਪੁਲਿਸ ਅਧਿਕਾਰੀ ਉਹ ਨਹੀਂ ਦੇ ਸਕਿਆ। ਸਗੋਂ ਇਹ ਕਹਿੰਦਾ ਜ਼ਰੂਰ ਨਜ਼ਰ ਆਇਆ ਕਿ ਸਾਡੇ ਜੋ ਸੀਨੀਅਰ ਨੇ, ਉਹ ਸੀਨੀਅਰ ਪਹੁੰਚ ਕੇ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦੇਣਗੇ। ਪਰ ਇੱਕ ਸਵਾਲ ਇੱਥੇ ਉਹ ਵੀ ਖੜਾ ਹੁੰਦਾ ਹੈ ਕਿ ਜੇਕਰ ਤੁਸੀਂ ਕਿਸੇ ਦਫ਼ਤਰ ਦੇ ਬਾਹਰ ਪਹੁੰਚੇ ਹੋ, ਕੋਈ ਕਾਰਵਾਈ ਕਰਨਾ ਚਾਹੁੰਦੇ, ਸਰਚ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਕੋਲ ਉਹਨਾਂ ਸਵਾਲਾਂ ਦਾ ਜਵਾਬ ਰੈਡੀ ਹੋਣਾ ਚਾਹੀਦਾ ਹੈ ਜੇਕਰ ਕੋਈ ਸਵਾਲ ਤੁਹਾਨੂੰ ਪੁੱਛੇ ਜਾਂਦਾ ਹੈ। ਤੇ ਤਸਵੀਰਾਂ ਅੱਜ ਕਰੀਬ ਦੁਪਹਿਰ ਬਾਅਦ ਦੀਆਂ ਨੇ, ਜਦੋਂ ਇਹ ਖਬਰ ਪਹੁੰਚਦੀ ਹੈ ਕਿ bikram singh majithia ਨੂੰ ਵਿਜੀਲੈਂਸ ਦੇ ਅਧਿਕਾਰੀ ਲੈ ਕੇ Majitha ਪਹੁੰਚ ਰਹੇ ਨੇ। ਕੁਝ ਉਹਨਾਂ ਨੇ ਆਪਣੀ ਜਾਂਚ ਕਰਨੀ ਹੋਏਗੀ, ਕਿਉਂਕਿ bikram singh majithia ਵਿਜੀਲੈਂਸ ਦੇ ਰਿਮਾਂਡ ਤੇ ਚੱਲ ਰਹੇ ਨੇ। ਉਸੇ ਦੇ ਤਹਿਤ ਜਦੋਂ ਪੁਲਿਸ ਵਾਲਿਆਂ ਨੂੰ ਇਹ ਆਦੇਸ਼ ਆਏ ਹੋਣਗੇ ਕਿ ਤੁਸੀਂ ਉਹਨਾਂ ਦੇ ਜੋ ਦਫ਼ਤਰ ਹੈ ਉਸ ਨੂੰ ਜਾ ਕੇ ਸੀਲ ਕਰੋ ਜਾਂ ਸਰਚ ਆਪਰੇਸ਼ਨ ਉੱਥੇ ਜਾਰੀ ਸ਼ੁਰੂ ਕਰੋ, ਉਸੇ ਦੇ ਤਹਿਤ ਅੱਜ ਦਰਜਨਾਂ ਦੀ ਗਿਣਤੀ ਦੇ ਵਿੱਚ ਪੁਲਿਸ ਵਾਲੇ ਪਹੁੰਚੇ ਸੀ। ਪਰ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਹੋਏਗਾ ਕਿ Ganieve Kaur Majithia ਉੱਥੇ ਡਟ ਕੇ ਖੜ ਜਾਣਗੇ ਤੇ ਉਹਨਾਂ ਦੇ ਸਵਾਲਾਂ ਦਾ ਜਵਾਬ ਸ਼ਾਇਦ ਇਹਨਾਂ ਪੁਲਿਸ ਵਾਲਿਆਂ ਕੋਲ ਨਹੀਂ ਹੋਏਗਾ। ਤੇ ਤਸਵੀਰਾਂ ਇਸ ਸਮੇਂ ਉਸ ਤਰ੍ਹਾਂ ਬਣੀਆਂ ਹੋਈਆਂ ਨੇ ਕਿਉਂਕਿ ਇਸ ਦਫ਼ਤਰ ਦੇ ਬਾਹਰ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਜੋ ਵਰਕਰ ਨੇ ਉਹ ਵੀ ਪਹੁੰਚ ਰਹੇ ਨੇ, Ganieve Kaur Majithia ਉੱਥੇ ਡਟੇ ਹੀ ਹੋਏ ਨੇ ਤੇ ਪੁਲਿਸ ਵਾਲੇ ਵੀ ਉੱਥੇ ਪਹੁੰਚੇ ਹੋਏ ਨੇ। ਤੇ ਇਸ ਪੂਰੇ ਇਲਾਕੇ ਦੇ ਵਿੱਚ ਇਸ ਸਮੇਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿਉਂਕਿ ਪੁਲਿਸ ਵਾਲੇ ਇਸ ਥਾਂ ਤੇ ਸਰਚ ਕਰਨ ਪਹੁੰਚੇ ਹੋਏ ਸੀ, ਪਰ ਉੱਥੇ ਉਹਨਾਂ ਨੂੰ ਰੋਕਿਆ ਗਿਆ ਸੀ ਤੇ ਇਹ ਹੰਗਾਮਾ, ਵੱਡਾ ਹੰਗਾਮਾ ਹੋਇਆ, ਜਿਸ ਦੀ ਚਰਚਾ ਇਸ ਸਮੇਂ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ, ਕਿਉਂਕਿ ਇਹ ਇੱਕ ਵੱਡਾ ਕੇਸ ਹੈ ਜਿਸ ਦੇ ਉੱਪਰ ਇਹ ਵੀ ਸ਼੍ਰੋਮਣੀ ਅਕਾਲੀ ਦਲ ਇਲਜ਼ਾਮ ਲਗਾ ਰਹੀ ਹੈ ਕਿ ਇਹ ਸਾਰੀ ਕਾਰਵਾਈ bikram singh majithia ਦੇ ਖਿਲਾਫ ਜੋ ਹੋ ਰਹੀ ਹੈ ਉਹ ਸਿਰਫ ਔਰ ਸਿਰਫ ਸਿਆਸੀ ਲਾਹਾ ਖੱਟਣ ਦੇ ਲਈ ਤੇ ਸਿਆਸੀ ਬਦਲਾਖੋਰੀ ਦੇ ਲਈ ਹੋ ਰਹੀ ਹੈ ਇਹ ਸਾਰੀ ਕਾਰਵਾਈ। ਅੱਗੇ ਦੀ ਜੋ ਵੀ ਅਪਡੇਟ ਹੋਏਗੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ।